Jalandhar ਜਿਮਨੀ ਚੋਣ ਨੂੰ ਲੈ ਕੇ ਕਿਸ ਉਮੀਦਵਾਰ ਦੀ ਕਿਸਮਤ ਜਿਹੜੀ ਉਹ ਖੁੱਲਦੀ ਹੈ। ਤਾਂ ਅੱਜ ਵੋਟਾਂ ਦਾ ਦਿਨ ਹੈ, ਬੜਾ ਅਹਿਮ ਦਿਨ ਹੈ, ਜਿਸ ਨੂੰ ਲੈ ਕੇ ਤਮਾਮ ਜਿਹੜੀਆਂ ਪਾਰਟੀਆਂ ਦੇ ਵੋਟਰਸ ਨੇ ਉਹ ਆਪਣੇ ਆਪਣੇ ਬੂਥ ਦੀ ਜ਼ਿੰਮੇਵਾਰੀ ਸੰਭਾਲੀ ਬੈਠੇ ਨੇ। Jalandhar ਜਿਮਨੀ ਚੋਣਾਂ ਦੀ ਗੱਲ ਕਰ ਲਈਏ ਤਾਂ ਕਈ ਵਰਗ ਜਿਹੜੇ ਇਹੋ ਜਿਹੇ ਨੇ, ਫਿਰ ਚਾਹੇ ਉਹ ਬਜ਼ੁਰਗ ਹੋਣ, ਬੱਚੇ ਹੋਣ, ਜਿਨ੍ਹਾਂ ਨੂੰ ਬਾਈ ਇਲੈਕਸ਼ਨ ਨਾ ਹੋਣ ਤੇ ਅਗਲੇ ਸਾਲ ਮੌਕਾ ਮਿਲਦਾ। ਤਾਂ ਉਸ ਤੋਂ ਪਹਿਲਾਂ ਤਿਆਰੀਆਂ ਜਿਹੜੀਆਂ ਨੇ, ਇਹ ਪਿੰਕ ਬੂਥ ਬਣਾਇਆ ਗਿਆ ਹੈ। Jalandhar ਦੀ Basti Sheikh ਦਾ ਇਹ ਬੂਥ ਹੈ। ਤਾਂ ਜਿਹੜੇ ਵੋਟਰਸ ਆ ਰਹੇ ਨੇ ਤਾਂ ਗੱਲਬਾਤ, ਕਿੰਨਾ ਕੁ ਉਤਸ਼ਾਹ ਹੈ ਜੀ ਤੁਹਾਡੇ ਵੋਟ ਪਾਉਣ 'ਚ, ਕਿਹੜੇ ਕਿਹੜੇ ਮੁੱਦੇ ਰੱਖ ਕੇ ਤੁਸੀਂ ਅੱਗੇ ਕਰੋਗੇ? ਕਿਉਂਕਿ ਲੋਕ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਬਿਲਕੁਲ ਚੈਕਿੰਗ ਕਰਕੇ ਜਿਹੜੀ ਹਰੇਕ ਪੱਖ ਤੋਂ ਚੈਕਿੰਗ ਕੀਤੀ ਜਾ ਰਹੀ ਹੈ, ਫਿਰ ਉਸ ਤੋਂ ਬਾਅਦ ਜਿਹੜੇ ਵੋਟਰਸ ਨੇ ਉਹਨਾਂ ਨੂੰ ਅੰਦਰ ਜਾਣ ਦੀ ਹਦਾਇਤ ਦਿੱਤੀ ਜਾ ਰਹੀ ਹੈ। ਕੇਂਦਰੀ ਪੁਲਿਸ ਫੋਰਸ ਜਿਹੜੀ ਹੈਗੀ ਹੈ ਉਹ ਲਗਾਈ ਗਈ ਹੈ ਔਰ ਸਭ ਤੋਂ ਵੱਡੀ ਗੱਲ ਹੈ ਵੀ ਹਰੇਕ ਬੂਥ ਜਿਹੜਾ ਵੋਟਰ ਹੈ ਉਸ ਨੂੰ ਬੜੀ ਸੁਰੱਖਿਆ ਪੱਖੀ ਤਰੀਕੇ ਦੇ ਨਾਲ ਅੰਦਰ ਜਾਣ ਦਿੱਤਾ ਜਾ ਰਿਹਾ ਹੈ। ਕਿਸੇ ਕੋਲ ਮੋਬਾਈਲ ਫੋਨ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਇਲੈਕਟ੍ਰੋਨਿਕ ਗੈਜਟ ਜਿਹੜਾ ਉਹ ਅੰਦਰ ਨਹੀਂ ਹੋਣ ਜਾਣ ਦਿੱਤਾ ਜਾ ਰਿਹਾ ਔਰ ਨਾ ਹੀ ਉਸ ਵੋਟਰ ਕੋਲ ਹੋਣਾ ਚਾਹੀਦਾ। ਤਾਂ ਪਿੰਕ ਬੂਥ ਬਣਾਉਣ ਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਸੁਰੱਖਿਆ ਪ੍ਰਬੰਧਾਂ ਦਾ ਜਿਹੜਾ ਜਾਇਜ਼ਾ ਹੈ ਉਹ ਲਿਆ ਜਾ ਰਿਹਾ ਹੈ। ਤਾਂ ਜਿਹੜੇ ਪੁਲਿਸ ਆਫੀਸਰ ਮੌਕੇ ਦੇ ਉੱਪਰ ਤਾਇਨਾਤ ਨੇ ਉਹਨਾਂ ਨਾਲ ਵੀ ਗੱਲਬਾਤ ਜਿਹੜੀ ਹੈਗੀ ਉਹ ਕਰਾਂਗੇ। ਤੁਸੀਂ ਲੋਕਾਂ ਨੂੰ ਕਿਸ ਕਿਸ ਤਰੀਕੇ ਦੀਆਂ ਪਾਬੰਦੀਆਂ ਜਿਹੜੀਆਂ ਲਗਾ ਰਹੇ ਹੋ, ਕਿਹੜੀ ਚੀਜ਼ ਅੰਦਰ ਨਹੀਂ ਜਾਣੀ ਚਾਹੀਦੀ?
ਪਾਬੰਦੀ ਨਹੀਂ, ਜੋ ਤਾਂ ਸਾਨੂੰ ਗਾਈਡਲਾਈਨ ਆਈ ਹੈ ਕਿ ਬੂਥ ਦੇ ਅੰਦਰ ਸਮਾਰਟਫੋਨ ਨਹੀਂ ਜਾਣਾ ਚਾਹੀਦਾ, ਉਹ ਅਸੀਂ ਗੇਟ ਤੋਂ ਹੀ ਮਨਾ ਕਰ ਦਈਦਾ ਆ ਕਿ ਜਿਹੜਾ ਵੀ ਆਪਣੇ ਸਾਥ ਕੋਈ ਵੀ ਸਾਥੀ ਆਪਣਾ ਲੈ ਕੇ ਉਹਨੂੰ ਫੋਨ ਫੜਾਓ ਤੇ ਵਾਰੀ ਵਾਰੀ ਵੋਟ ਪਾਈ ਜਾਓ।
ਮਤਲਬ ਕਿਸੇ ਤਰ੍ਹਾਂ ਦਾ ਵੀ ਕੋਈ ਇਲੈਕਟ੍ਰੋਨਿਕ ਗੈਜਟ ਜਿਹੜਾ ਵੀਡੀਓ ਰਿਕਾਰਡ ਹੋ ਸਕੇ ਜਿਹਦੇ ਨਾਲ ਜਾਂ ਆਡੀਓ ਉਸ ਤਰੀਕੇ ਦਾ
ਜਿਹਦੇ ਨਾਲ ਕੋਈ ਇਸ਼ੂ ਕ੍ਰੀਏਟ ਹੋ ਸਕੇ, ਉਹ ਅਸੀਂ ਮਨਾ ਕਰ ਰਹੇ ਹਾਂ।
ਤਾਂ ਇਹ ਸਕੂਲ ਦੇ ਪ੍ਰਬੰਧਕ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਸਭ ਤੋਂ ਪਹਿਲਾਂ ਕੀ ਨਾਮ ਹੈ ਤੁਹਾਡਾ ਔਰ ਇਹ ਬੂਥ ਜਿਹੜਾ ਬਣਾਇਆ ਗਿਆ Jalandhar ਦੇ ਕਿਹੜੇ ਏਰੀਆ ਦੇ ਵਿੱਚ ਹੈਗਾ?
ਸਰ, ਮੇਰਾ ਨਾਮ ਵੰਦਨਾ ਹੈ। ਇਹ ਬੂਥ ਜਿਹੜਾ ਹੈ Basti Sheikh ਦੇ ਏਰੀਏ ਦੇ ਵਿੱਚ ਹੈ ਔਰ ਇਹ ਮਾਡਲ ਬੂਥ ਬਣਿਆ ਹੋਇਆ ਹੈ।
ਕਿਸ ਤਰੀਕੇ ਦੇ ਨਾਲ ਸਜਾਇਆ ਗਿਆ ਪੂਰਾ, ਕਿਹੜੀਆਂ ਕਿਹੜੀਆਂ ਚੀਜ਼ਾਂ ਵਿੱਚ ਐਡ ਔਨ ਕੀਤੀਆਂ ਗਈਆਂ, ਲੋਕਾਂ ਨੂੰ ਕਿਸ ਤਰੀਕੇ ਨਾਲ ਜਾਗਰੂਕ ਕਰ ਰਹੇ ਹੋ?
ਸਰ, ਇਹ ਮਤਲਬ ਲੋਕਾਂ ਨੂੰ ਅਟਰੈਕਟ ਕਰਨ ਵਾਸਤੇ ਡੈਕੋਰੇਸ਼ਨ ਕੀਤੀ ਗਈ ਹੈ ਕਿ ਉਹ ਆ ਕੇ ਆਪਣੇ ਵੋਟ ਦਾ ਜਿਹੜਾ ਅਧਿਕਾਰ ਇੱਥੇ ਇਸਤੇਮਾਲ ਕਰਨ ਔਰ ਮੈਟ ਵਿਛਾਏ ਗਏ ਆ, ਅੰਦਰ ਡੈਕੋਰੇਸ਼ਨ ਪ੍ਰੋਪਰ ਸਾਰੀ ਕੀਤੀ ਗਈ ਹੈ।
ਤਾਂ ਤੁਸੀਂ ਵੀ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਹਿਲਾਂ ਤਾਂ ਹਰੇਕ ਤਰ੍ਹਾਂ ਦੀਆਂ ਜਿਹੜੀਆਂ ਝੰਡੀਆਂ ਇਸ ਜਗ੍ਹਾ ਦੇ ਉੱਪਰ ਲਗਾਈਆਂ ਗਈਆਂ। ਸੋ ਜਿਹੜੇ ਵੋਟਰ ਨੇ ਉਹ ਆਪਣਾ ਜਿਹੜਾ ਵੋਟ ਦਾ ਅਧਿਕਾਰ ਇਸਤੇਮਾਲ ਕਰਨ, ਉਸ ਤੋਂ ਬਾਅਦ ਅੰਦਰ ਦਾਖਲ ਹੁੰਦਿਆਂ ਹੀ ਵੋਟ ਫੋਰ ਇੰਡੀਆ ਦਾ ਜਿਹੜਾ ਸਲੋਗਨ ਹੈ ਉਹ ਲਿਖਿਆ ਗਿਆ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਹਰੇਕ ਤਰਫ ਜੇਕਰ ਗੱਲ ਕਰੀਏ ਤਾਂ ਮਾਡਲ ਬੂਥ ਔਰ ਪਿੰਕ ਬੂਥ ਬਣਾਉਣ ਦੀਆਂ ਹਦਾਇਤਾਂ ਲੋਕ ਸਭਾ ਦੇ ਵਿੱਚ ਵੀ ਦਿੱਤੀਆਂ ਗਈਆਂ ਸੀ ਔਰ ਵਿਧਾਨ ਸਭਾ ਦੇ ਵਿੱਚ ਵੀ। ਤਾਂ ਉਸ ਤੋਂ ਬਾਅਦ ਅੰਦਰ ਇੱਕ ਜਿਹੜਾ ਸਿਹਤ ਵਿਭਾਗ ਵੱਲੋਂ ਜਿਹੜਾ ਤਾਇਨਾਤ ਕੀਤਾ ਹੋਇਆ ਮੁਲਾਜ਼ਮ ਜਾਂ ਕਰਮਚਾਰੀ ਉਹ ਵੀ ਅੰਦਰ ਬਿਠਾਇਆ ਗਿਆ। ਹਾਲਾਂਕਿ ਇਸ ਇਲੈਕਸ਼ਨ ਡਿਊਟੀ ਦੇ ਵਿੱਚ ਕਿਸ ਤਰੀਕੇ ਦੇ ਪ੍ਰਬੰਧਕ ਨੇ ਤੁਸੀਂ ਵੀ ਇਹ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਜਿਹੜੇ ਇਲੈਕਸ਼ਨ ਕਮਿਸ਼ਨ ਦੁਆਰਾ ਜਿਹੜੇ ਅਧਿਕਾਰੀ ਨੇ ਉਹ ਤਾਇਨਾਤ ਕੀਤੇ ਗਏ ਨੇ। ਤਾਂ ਹਰੇਕ ਤਰਫ ਉਹ ਪੂਰੇ ਤੌਰ ਦੇ ਉੱਪਰ ਆਪਣਾ ਪ੍ਰਬੰਧ ਕਰ ਰਹੇ ਨੇ ਕਿ ਕੋਈ ਵੀ ਜਿਹੜਾ Vote ਪਾਉਣ ਦੇ ਲਈ ਵੋਟਰ ਪਹੁੰਚਦਾ ਹੈ, ਉਹ ਸਿੱਧੇ ਤੌਰ ਦੇ ਉੱਪਰ ਆ ਕੇ ਲਾਈਨ ਦੇ ਵਿੱਚ ਲੱਗੇ ਔਰ ਪੂਰੇ ਪੁਖਤਾ ਤਰੀਕੇ ਦੇ ਨਾਲ ਵੋਟ ਕਰੇ। ਔਰ ਉਸ ਤੋਂ ਬਾਅਦ ਇੱਕ ਜਿਵੇਂ ਪਿਛਲੇ ਲੋਕ ਸਭਾ ਦੇ ਵਿੱਚ ਇਲੈਕਸ਼ਨ ਕਮਿਸ਼ਨ ਵੱਲੋਂ ਨੰਬਰ ਜਾਰੀ ਕੀਤਾ ਗਿਆ ਸੀ, ਇੱਕ ਐਪਲੀਕੇਸ਼ਨ ਜਾਰੀ ਕੀਤੀ ਕਿ ਤੁਸੀਂ ਆਪਣੇ ਨੇੜਲੇ ਬੂਥ ਦੇ ਉੱਤੇ ਇਹ ਦੇਖ ਸਕਦੇ ਹੋ ਕਿ ਰਸ਼ ਕਿੰਨਾ ਹੈ, ਕਿੰਨਾ ਕਰਾਊਡ ਹੈ, ਔਰ ਉਸ ਹਿਸਾਬ ਦੇ ਨਾਲ ਤੁਸੀਂ ਵੋਟਾਂ ਜਿਹੜੀਆਂ ਨੇ ਉਹ ਪਾ ਸਕਦੇ ਹੋ। ਤਾਂ ਤਮਾਮ ਲੋਕ ਜਿਹੜੇ ਨੇ ਉਹ ਪਹੁੰਚ ਰਹੇ ਨੇ ਔਰ ਉਹਨਾਂ ਨਾਲ ਵੀ ਗੱਲਬਾਤ ਜਿਹੜੀ ਹੈਗੀ ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਤੁਹਾਡਾ ਜੀ ਔਰ ਇਸੇ ਇਲਾਕੇ ਦੇ ਹੋ, ਕਿਹੜੇ ਮੁੱਦੇ ਲੈ ਕੇ ਅੱਜ ਤੁਸੀਂ ਵੋਟ ਪਾਉਣ ਦੀ ਸੋਚੋਗੇ?
ਗਰੀਬੀ, ਗਰੀਬੀ।
ਗਰੀਬੀ।
ਹੋਰ ਕੰਮਕਾਰ ਜਿਹੜਾ ਹੋਣਾ ਚਾਹੀਦਾ, ਬਸ ਮੇਨ ਉਹੀ ਹੈ ਤੁਹਾਨੂੰ।
ਇਸ ਤਰੀਕੇ ਦੇ ਨਾਲ ਗੱਲ ਕਰੀ ਤਾਂ ਇਹ ਅਧਿਕਾਰ ਤੁਹਾਨੂੰ 2.5 ਸਾਲਾਂ ਬਾਅਦ ਮਿਲਣਾ ਸੀ, ਬਾਈ ਇਲੈਕਸ਼ਨ ਕਰਕੇ ਪਹਿਲਾਂ ਮਿਲ ਗਿਆ, ਸੋ ਕਿੱਦਾਂ ਦਾ ਅਹਿਸਾਸ ਹੁੰਦਾ ਇਸ ਚੀਜ਼ ਨੂੰ ਲੈ ਕੇ?
ਚਲੋ ਜੀ, ਹੁਣ ਪਤਾ ਲੱਗਣਾ ਜਿੱਦਾਂ ਦੀ ਸਰਕਾਰ ਆਏਗੀ ਉਹਦੇ ਉੱਤੇ ਪਤਾ ਲੱਗਣਾ।
ਤੁਸੀਂ ਪ੍ਰਬੰਧ ਦੇਖ ਰਹੇ ਹੋ ਵੋਟਰਸ ਨੂੰ।
BLO।
ਹਾਂਜੀ, ਉਹੀ ਮੈਂ ਦੱਸ, ਤੁਸੀਂ ਪ੍ਰਬੰਧ ਦੇਖ ਰਹੇ ਹੋ, ਕੀ ਲੋਕਾਂ ਨੂੰ ਗਾਈਡ ਕਰ ਰਹੇ ਹੋ, ਜਾਗਰੂਕ ਕਿਵੇਂ ਕਰ ਰਹੇ ਹੋ ਵੋਟ ਦੇ ਨਾਲ?
ਇਸ ਵਾਰ ਸਰਕਾਰ ਨੇ ਬੜਾ ਵਧੀਆ ਉਪਰਾਲਾ ਕੀਤਾ ਹੈ। ਉਹਨਾਂ ਨੇ ਫੋਰੈਸਟ ਡਿਪਾਰਟਮੈਂਟ ਨੂੰ ਇੱਥੇ ਭੇਜਿਆ, ਗੱਡੀ ਦੇ ਉੱਤੇ ਪਲਾਂਟਸ ਦਿੱਤੇ ਹੈ ਕਿ ਵੋਟਰ ਨੂੰ ਇੰਸਪਾਇਰ ਕਰਨ ਲਈ ਕਿ এনवायरमेंਟ ਸਾਫ਼ ਰੱਖਿਆ ਜਾਵੇ। ਉਹ ਪਲਾਂਟਸ ਵੀ ਪਏ ਉੱਧਰ ਤੇ ਅਸੀਂ ਵਿੱਚ ਵਿੱਚ ਰੈਂਡਮਲੀ ਜਿਹੜੇ ਵੋਟਰਸ ਵਿਲਿੰਗ ਆ, ਉਹਨਾਂ ਨੂੰ ਪਲਾਂਟਸ ਦੇ ਰਹੇ ਹਾਂ। ਇਹ ਇੱਕ ਵਧੀਆ ਨਵਾਂ ਔਰ ਵਧੀਆ ਵਧੀਆ ਐਫਰਟ ਹੈ ਸਰਕਾਰ ਦਾ। ਪਲੱਸ ਇਹ ਹੈ ਕਿ ਇਸ ਵਾਰ ਜਿੱਦਾਂ ਇਹਨਾਂ ਨੇ ਇਲੈਕਸ਼ਨ ਤੇ ਛੁੱਟੀ ਨਹੀਂ ਅਨਾਉਂਸ ਕੀਤੀ ਤੇ ਪੋਲਿੰਗ ਦੀ ਨਾ ਰੇਟਿੰਗ ਘੱਟ ਹੈ। ਜਿੱਦਾਂ ਪਿਛਲੀ ਵਾਰੀ 62% ਹੋਈ ਸੀ ਤੇ ਲਾਈਨ ਨਹੀਂ ਸੀ ਟੁੱਟੀ, ਪਰ ਇਸ ਵਾਰੀ ਜਿੱਦਾਂ ਪ੍ਰਾਈਵੇਟ ਸੈਕਟਰ ਵਾਲੇ ਘੱਟ ਆ ਰਹੇ ਵੋਟ ਪਾਉਣ ਵਾਸਤੇ। ਬਟ ਇਹ ਹੈ ਕਿ ਜਿੱਦਾਂ ਇਹ ਹੈ ਕਿ ਲੋਕੀ ਜਾਗਰੂਕ ਹੁੰਦੇ ਆ ਵੋਟ ਪ੍ਰਤੀ ਔਰ ਇਹ ਇੱਕ ਅੱਛਾ ਐਫਰਟ ਹੈ, ਸਾਡਾ ਵੀ ਬਹੁਤ ਐਫਰਟ ਹੈ। ਸਾਡੀ ਇਹ ਰਿਕੁਐਸਟ ਹੈ ਆਲ BLOs ਵੱਲੋਂ, ਮੇਰੀ ਸਾਰੀ BLO team ਵੱਲੋਂ ਪੂਰੇ Jalandhar ਦੇ, ਕਿ ਸਾਡਾ ਨਾ ਮਾਨ ਭੱਤਾ ਵਧਾਇਆ ਜਾਵੇ। ਸਾਨੂੰ ਸਿਰਫ 7000 ਮਿਲਦਾ, ਸਾਡਾ ਪੱਲਿਓਂ ਬਹੁਤ ਲੱਗਦਾ ਹੈ।
ਤਾਂ ਸਿੱਧੇ ਤੌਰ ਦੇ ਉੱਪਰ ਹਰੇਕ ਪੁਖਤਾ ਪ੍ਰਬੰਧ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਸੁਰੱਖਿਆ ਫੋਰਸਸ ਵੀ ਲਗਾਈਆਂ ਗਈਆਂ ਨੇ। Jalandhar ਦੀ Basti Sheikh ਵਿਖੇ ਇਹ ਮਾਡਲ ਬੂਥ ਬਣਾਇਆ ਗਿਆ। ਤਾਂ ਲੋਕ ਆਪਣੇ ਹੱਕਾਂ ਦੀ ਆਵਾਜ਼ ਚੁੱਕਣ ਦੇ ਲਈ ਔਰ ਦੂਸਰੀ ਤਰਫ ਜੇਕਰ ਗੱਲ ਕਰ ਲਈਏ ਤਾਂ ਵੱਖ-ਵੱਖ ਮੁੱਦੇ ਜਿਹੜੇ ਨੇ Jalandhar ਵੈਸਟ ਦੇ, ਉਹਨਾਂ ਨੂੰ ਉਠਾਉਣ ਦੇ ਲਈ ਆਪਣਾ ਉਮੀਦਵਾਰ ਜਿਹੜਾ ਉਹ ਚੁਣਨਗੇ। ਕੈਮਰਾ ਪਰਸਨ ਪਵਨ ਦੇ ਨਾਲ ਮਨਜੋਤ ਸਿੰਘ ਕੰਗ, dainiksavera TV, Jalandhar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।